ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਦੋਸਤੋ? ਬਾਈ ਜੀ ਸਾਰੇ ਭਰਾਵਾਂ ਦੇ ਜਾਨਵਰ ਠੀਕ ਠਾਕ ਆ? ਲਓ ਬਾਈ ਜੀ, ਆਹ ਤਿੰਨ ਛੱਡਣ ਲੱਗੇ ਆ ਤੇ ਤਿੰਨਾਂ ਨੂੰ ਲਾਉਣ ਲੱਗੇ ਆ ਪਾਣੀ, ਇਹਨਾਂ ਨੂੰ ਛੱਡਦੇ ਆ। ਲਓ ਜੀ ਬਾਈ ਆ ਜਾਂਦਾ, ਦੋ ਆ ਜਾਂਦੇ ਤੇ ਇੱਕ ਪੱਲੇ ਵਾਲੀ ਆ ਜਾਂਦੀ। ਪੱਲੇ ਵਾਲੀ ਤਾਂ ਕੱਲ੍ਹ ਵਾਲੇ ਦੀ ਭੈਣ ਹੀ ਆ। ਇੱਕ ਮੇਰਾ ਵੀਰ ਨਾ ਬੇਨਤੀ ਆ ਤੁਹਾਡੇ ਮੂਹਰੇ ਥੋੜ੍ਹੀ ਜਿਹੀ, ਭਰਾ ਬਣ ਕੇ ਜਿਹੜਾ ਵੀਰ ਵੀ ਵਲੌਗ ਵੇਖਦਾ ਨਾ, ਲਾਈਕ ਕਮੈਂਟ ਲਾਜ਼ਮੀ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਭਰਾ ਬਣ ਕੇ ਲਾਜ਼ਮੀ ਕਰਿਆ ਕਰੋ ਯਾਰ। ਹੋ ਗਿਆ ਛਤਰੀ ਲਾਉਣ, ਕੱਲ੍ਹ ਵਾਲੀ ਛਤਰੀ ਬਲਤੇਜ ਕੇ ਘਰੇ ਆ। ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ ਯਾਰ, ਸਪੋਰਟ ਕਰਿਆ ਕਰੋ ਮੇਰਾ ਵੀਰ। ਲੋ ਬਈ ਮਿੱਤਰੋ, ਮੋਟਰ ਵੀ ਚੱਲੀ ਜਾਂਦੀ ਹੈ ਤੇ ਕੱਲ੍ਹ ਮੋਟਰ ਛੱਡ ਕੇ ਤਾਂ ਗਏ ਸੀ ਤੇ ਕੱਲ੍ਹ ਨੂੰ ਪਰਲਾ ਕਿਆਰਾ ਹੀ ਲੱਗਿਆ, ਲਾਈਟ ਉੱਠ ਗਈ ਸੀਗੀ ਤੇ ਸ਼ੈਂਪੀ ਵਿਚਾਰੀ ਇੱਧਰ ਹੌਂਕੀ ਜਾਂਦੀ ਹੈ ਬੈਠੀ। ਤੇ ਹਾਲੇ ਕਬੂਤਰ ਕਬੂਤਰੀ ਨਹੀਂ ਦਿਸੀ ਬਾਈ ਆਪਣੀ ਪੱਲੇ ਵਾਲੀ। ਤੇ ਸਾਲਾ ਇਸ ਬਾਈ ਜੀ ਵੀ ਚਲਾਈ ਸੀ ਧੀਰੇ ਕਹਿਣੇ ਤੇ ਮੈਨੂੰ ਐਂ ਲੱਗਦਾ ਸਾਲਾ ਊਂ ਨਾ ਕਾਬੂ ਪੈ ਗਿਆ ਵੀ ਸੱਟ ਸੁੱਟ ਕੀਤੀ ਹੋਵੇ, ਉਹੀ ਵੇਖਣ ਲੱਗਿਆ ਪਿਆ ਸੀ, ਸਾਲੀ ਦਿਖੀ ਨਹੀਂ। ਚਲੋ ਦੇਖਦੇ ਹਾਂ ਜੇ ਦਿਸ ਗਈ ਤਾਂ। ਆਪਾਂ ਮੱਲਣ ਖੜੇ ਆ ਬਾਈ ਦੇ ਕੋਠੇ ਤੇ, ਤੇ ਕਬੂਤਰੀ ਆਪਣੀ ਬਾਈ ਜੀ, ਬਾਈ ਦੇ ਕਬੂਤਰ ਵੀ ਫਿਰਦੇ ਆ, ਆ ਫਿਰਦੇ। ਤੇ ਆਪਣੀ ਕਬੂਤਰੀ ਬਾਈ ਗੁਲਾਬੀ, ਸੱਜਾ ਪੱਲਾ ਗੁਲਾਬੀ ਤੇ ਪੂੰਜੀ ਵਾਲੀ ਇੱਥੇ ਆ ਗਈ ਮੱਲਣ। ਤੇ ਆ ਫਿਰਦੀ ਬਾਈ ਦੇ ਘਰ ਤੇ ਬਾਈ, ਤੇ ਉਹਨੂੰ ਬਾਉਣ ਲੱਗੇ ਪਏ ਆ ਜਾਂਦੀ ਆ ਜਾਂਦੀ। ਲਓ ਜੀ ਬਾਈ, ਬਾਈ ਦੇ ਘਰੇ ਲਾਤੀ ਆਪਾਂ ਢਾਂਗੀ ਤੇ ਬੈਠੇ ਆ। ਕਬੂਤਰੀ ਬਈ ਉੱਚੀ ਖੜੀ ਆ, ਬਾਈ ਦੇ ਘਰ ਤੇ ਹੀ ਫਿਰਦੀ ਆ, ਰੱਬ 'ਚ ਬੜੀ ਖੜੀ ਆ ਤੇ ਬਾਈ ਦੇ ਕਬੂਤਰ ਵੀ ਫਿਰਦੇ ਆ। ਬੜੀ ਨੀਵੀਂ ਆ ਜੇ ਛਤਰੀ ਸਿਆਣ ਜੇ ਫੇਰ ਤਾਂ ਵਾਲਾਂਗੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਲਓ ਜੀ ਬਾਈ ਜੀ, ਡੂਢ ਵੱਜ ਗਿਆ ਤੇ ਕਬੂਤਰੀ ਆਪਣੀ ਅੱਧਾ ਪੌਣਾ ਘੰਟਾ ਹੋ ਗਿਆ ਦਿਸੀ ਨਹੀਂ ਗੀ। ਤੇ ਬਾਈ ਜੱਸੇ ਦੇ ਕੋਠੇ ਤੇ ਬੈਠੇ ਆ ਤੇ ਮੈਨੂੰ ਤਾਂ ਲੱਗਦਾ ਇੱਥੋਂ ਵੀ ਤਿੱਤਰੇ ਪਾਰ ਕਰ ਗਈ। ਚਲੋ ਹੋਰ ਉਡੀਕਦੇ ਆ ਘੰਟਾ, ਜੇ ਉਤਰੇ ਆਈ ਤਾਂ। ਤੇ ਮੈਨੂੰ ਤਾਂ ਲੱਗਦਾ ਨਹੀਂ ਉਤਰੂ ਭੈਣ ਚੋਦ। ਲਓ ਬਾਈ ਮਿੱਤਰੋ, ਆਪਣੀ ਬਾਈ ਕਬੂਤਰੀ ਭੱਜ ਗਈ ਲਾਲ ਪੱਲੇ ਵਾਲੀ ਤੇ ਭਾਲੀ ਵੀ ਬਹੁਤ ਨਹੀਂ ਮਿਲੀ। ਤੇ ਹੁਣ ਜਾਨਵਰਾਂ ਨੂੰ ਦਾਣਾ ਪਾਣੀ ਪਾਉਣੇ ਆ। ਮੈਂ ਤਾਂ ਆ ਕੇ ਸੌਂ ਗਿਆ ਸੀਗਾ, ਬਦਾਮ ਬਦੂਮ ਵੀ ਜੋਤ ਨਹੀਂ ਦਿੱਤੇ ਆ। ਤੇ ਬਲਕਰਨੀ ਦੇ ਕਬੂਤਰ ਵੀ ਅੱਜ ਬਹੁਤ ਭੈੜੀ ਕੀਤੀ ਉਹਨਾਂ ਨੇ ਵੀ, ਉਹ ਵੀ ਤੇ ਡਾਕਟਰ ਗਰੁੱਪ ਜੱਸਾ ਮੱਲਣ ਗਰੁੱਪ ਦੇ ਕਬੂਤਰ ਵੀ ਭੱਜਣ ਲੱਗ ਪਏ। ਛਤਰੀਆਂ ਲੱਗੀਆਂ ਪਈਆਂ, ਮੈਂ ਕਿਹਾ ਮੁੜ ਮੁੜੀ ਆਵੇ ਸਾਲੀ, ਪਰ ਨਹੀਂ ਮੁੜ ਕੇ। ਚਲੋ ਬਾਈ, ਦਾਣਾ ਪਾਣੀ ਪਾ ਦੇ ਤੇ ਮੋਟਰ ਆਪਣੀ ਚੱਲੀ ਜਾਂਦੀ ਹੈ। ਪਾਣੀ ਧਾਣੀ ਦੋ ਦਿਨ ਹੋ ਗਏ ਭੈਣ ਚੋ ਲਾਈਟ ਹੀ ਨਹੀਂ ਟਿਕ ਕੇ ਆਉਂਦੀ, ਤੇ ਨਹੀਂ ਤਾਂ ਹੁਣ ਆ ਰਹਿ ਤਾਂ ਹੀ ਗਿਆ ਕਿੱਲਾ ਕਾ ਸਵਾ ਕਿੱਲਾ ਥਾਂ ਉਹ ਹੁਣ ਛੱਡੀ ਆ, ਤੇ ਹੁਣ ਵੀਹਣੇ ਕੀ ਬਣਦਾ। ਲਓ ਬਾਈ ਮਿੱਤਰੋ, ਸ਼ੈਂਪੀ ਨੂੰ ਪਾਣੀ ਪੂਣੀ ਰੱਖਦੇ ਆ। ਇੱਥੋਂ ਆ ਤੂਤ ਦੇ ਯਾਰ ਜੜਾਂ ਕੱਢੀ ਜਾਂਦੀ ਆ, ਇੱਥੇ ਨਹੀਂ ਬੰਨਿਆ ਕਰਦੇ ਇਹਨੂੰ। ਤੇ ਇੱਧਰ ਨਿੰਮ ਕੋਲੇ ਬਣਾਉਣੇ ਆ ਥਾਂ, ਉਧਰ ਅਮਰੂਦਾਂ ਦੇ ਬੂਟੇ ਨਹੀਂ ਛੱਡਿਆ ਪਾਣੀ, ਤੇ ਮੋਟਰ ਚੱਲੀ ਜਾਂਦੀ ਆ। ਚਲਾ ਪਰਲਾ ਗਿਆਰਾ ਹੀ ਲੱਗ ਜੇ, ਚੱਲ ਇੱਧਰ ਲੱਗ ਗਿਆ ਮੁੜ ਕੇ। ਤੇ ਪੱਠਿਆਂ ਨੂੰ ਵੀ ਅੱਜ ਵਾਢਾ ਲਾਉਣੇ ਆ, ਕਾਰਨ ਇਹ ਆ ਵੀ ਪਸ਼ੂ ਬਈ ਦੁੱਧ ਹੀ ਕੱਢ ਗਏ। ਰਹਿ ਗਈਆਂ ਛਤਰੀਆਂ ਲੱਗੀਆਂ ਡਾਕਟਰ ਗਰੁੱਪ ਤੇ ਜੱਸੇ ਮੱਲਣ ਦੀਆਂ ਇਹ ਗਰੁੱਪ ਦੀਆਂ। ਚਲੋ ਕੋਈ ਗੱਲ ਨਹੀਂ ਬਾਈ, ਹੋਰ ਕੱਢ ਲਾਂਗੇ, ਕਬੂਤਰ ਬਥੇਰੇ ਆ। ਪਰ ਸਾਲਾ ਦੁੱਖ ਜਿਹਾ ਹੁੰਦਾ ਜਦੋਂ ਐ ਉਹ ਕਬੂਤਰ ਉੱਠ ਜਾਵੇ ਜਿਹਦੀ ਆਸ ਹੀ ਨਾ ਹੋਵੇ ਬਈ ਇਹ ਜਾਊਗਾ। ਉਹਨਾਂ ਦੇ ਵੀ ਬਸ ਖੰਭ ਪੂਰੇ ਹੋਣ ਵਾਲੇ ਤੇ ਕਰਦੇ ਆ ਸਿੱਧੇ ਸ਼ਾਹ ਅੱਖਾਂ ਕਬੂਤਰਾਂ ਸਾਰੇ ਸਿਰਾ ਸੱਟ ਹੀ ਰਹਿ ਗਿਆ ਜਿਹੜੇ ਇਹ ਤੋਂ ਬਾਅਦ ਰਹਿ ਗਏ ਆ। ਤੇ ਇੱਕ ਨਾ ਮੇਰਾ ਵੀਰ ਯਾਰ ਭਰਾ ਬਣ ਕੇ ਮੈਂ ਹਰੇਕ ਵੀਡੀਓ 'ਚ ਮਿਹਨਤ ਰਿਕਵੈਸਟ ਹੀ ਕਰਦਾ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਬਣੇ ਯਾਰ, ਐਂ ਨਾ ਕਰਿਆ ਕਰੋ। ਤੇ ਪੰਜ ਕਬੂਤਰੀਆਂ ਫਿਰਦੀਆਂ ਬਈ, ਪੰਜੇ ਸਿਰਾ ਸੱਟ ਆ ਜਮਾਂ। ਉਹ ਸਭ ਤੋਂ ਪਹਿਲਾਂ ਉਹ ਚੀਨੀ ਕੱਢਣੀ ਆ, ਚੀਨੀ ਨੂੰ ਕਰਕੇ ਸਿੱਧੀ ਚੀਨੀ ਕੱਢਣੀ ਆ। ਤੇ ਇਹਦੇ 'ਚ ਵੀ ਪੰਜ ਛੇ ਕਬੂਤਰੀਆਂ ਫਿਰਦੀਆਂ, ਪੰਜ ਕਬੂਤਰੀਆਂ ਉੱਥੇ ਫਿਰਦੀਆਂ, ਪੰਜ ਤਾਂ ਫਿਰਦੀਆਂ, ਪੰਜ ਛੇ ਆ ਫਿਰਦੀਆਂ ਇੱਥੇ, ਇਹ ਦਸ ਹੋ ਗਈਆਂ। ਤੇ ਦਸ ਬਾਰਾਂ ਕਬੂਤਰ ਫਿਰਦੇ, ਵੀਹ ਬਾਈ ਕਬੂਤਰ ਬਾਈ ਹਜੇ ਆਪਣੇ ਕੋਲੇ ਕੱਢਣ ਵਾਲੇ ਬੈਠੇ ਆ ਬੈਠੇ ਆ। ਇਹਦੇ ਵਿੱਚ ਬਸ ਇੱਕ ਦੋ ਛੱਡ ਕੇ ਬਾਕੀ ਸਾਰੇ ਬਈ ਕੱਢਣ ਵਾਲੇ ਹੀ ਆ। ਪਰ ਦੂਰੀ ਯਾਰ ਨਾਲ ਝਾੜਨ ਲੱਗ ਪੈਣ, ਫਿਰ ਪੱਟਦੇ ਆ, ਫਿਰ ਇਹ ਦੂਸਰਿਆਂ ਵਾਸਤੇ ਬੈਠੇ ਰਹਿਣਗੇ। ਤੇ ਬਾਈ ਵੀਰ ਬਣੇ ਯਾਰ ਰਿਕਵੈਸਟ ਆ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਚਲੋ ਹੁਣ ਆਪਾਂ ਯਾਰ ਪਾਣੀ ਵੇਖ ਅੱਗੇ, ਲਾਈਟ ਦੋ ਦਿਨ ਹੋ ਗਏ ਮੋਟਰ ਚੱਲੀ ਜਾਂਦੀ, ਦੋ ਦਿਨਾਂ ਚ ਭੈਣ ਚੋਦ ਆਹ ਲਾਇਆ ਕੱਲ੍ਹ ਤਾਂ ਚੱਲ ਲਾਈਟ ਹੀ ਨਹੀਂ ਆਈਗੀ ਹਨਾ। ਤੇ ਮੂਹਰੋਂ ਟੋਕ ਹੈ ਨਹੀਂ ਸੀ, ਜੋਤ ਸ਼ੋਰ ਸਾਡਾ ਦਾ ਟੋਕ ਹੈਗੀ ਆ। ਤੇ ਕਿਆਰਾ ਉਹ ਭਰਿਆ ਹੀ ਖੜਾ। ਬਾਈ ਜੀ ਆਪਾਂ ਆਏ ਸੀਗੇ ਸੂਏ ਤੇ ਪਾਣੀ ਲੈਣ, ਪਾਣੀ ਭਰੀ ਜਾਂਦੇ ਆ ਤੇ ਮੈਂ ਪਾਣੀ ਭਰ ਕੇ ਪਾਣੀ ਘਰੇ ਰੱਖ ਕੇ ਤੇ ਰਾਜੇ ਨੂੰ ਲੈ ਕੇ ਨਾਲ ਤੇ ਆਪਾਂ ਮੱਲਣ ਕਬੂਤਰਾਂ ਦੀ ਪੜਤਾਲ ਕਰਕੇ ਆਉਂਦੇ ਹਾਂ। ਕਬੂਤਰ ਆਪਣੇ ਮੱਲਣ ਹੀ ਫੇਰ ਉਤਰੇ ਸੀਗੇ ਤੇ ਉਹ ਤੋਂ ਬਾਅਦ ਨਹੀਂ ਦਿਸੇ ਕਿਤੇ ਡਿੱਗੇ ਡੁੱਗੇ ਹੋਣਗੇ ਤੇ ਪੜਤਾਲ ਕਰਦੇ ਆ। ਲਓ ਜੀ ਬਾਈ, ਆਪਾਂ ਜਾ ਕੇ ਆਏ ਸੀ ਮੱਲਣ, ਇੱਕ ਦੋ ਬੰਦਿਆਂ ਨੂੰ ਕਹਿ ਕੇ ਆਏ ਆ ਬਾਈ ਜੇ ਧਿਆਨ 'ਚ ਹੋਇਆ ਤਾਂ ਸਾਨੂੰ ਜ਼ਰੂਰ ਦੱਸਿਓ, ਆਂਦੇ ਬਾਈ ਜ਼ਰੂਰ ਦੱਸ ਦਿਆਂਗੇ। ਤੇ ਕਬੂਤਰੀ ਬਾਈ ਬਹੁਤ ਚੰਗੀ ਸੀ, ਘੈਂਟ ਸੀ।
ਆ ਬੱਕਰੀਆਂ ਵਾਲੇ ਆਪਣੇ ਯਾਰ ਜੁੰਡੀ ਦੇ। ਮੋਟਰ ਚੱਲੀ ਜਾਂਦੀ ਹੈ, ਲੈ ਹੈ ਨਹੀਂ ਲਾਈਟ, ਲਾਈਟ ਵੀ ਹੈ ਨਹੀਂ ਬਾਈ, ਤੇ ਕਿਆਰਾ ਵੀ ਉਹ ਲੱਗ ਜਾਂਦਾ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਹੁਣ ਨਵੇਂ ਕਬੂਤਰਾਂ ਤੇ ਆਸ ਰੱਖਦੇ ਹਾਂ ਤੇ ਕੱਲ ਨੂੰ ਜਾਣਾ ਸ਼ਹਿਰ। ਆ ਧੀਰੇ ਕਹਿੰਦੇ ਨਵਾਂ ਕੱਢਿਆ ਹੋਊਗਾ ਆ ਜਾਂਦਾ।